Hello guys, welcome back to my new vlog. ਅੱਜ ਦਾ ਵਲੌਗ ਮਜ਼ੇਦਾਰ ਹੋਣੇ ਵਾਲਾ, ਕਿਉਂਕਿ ਅੱਜ ਮੈਂ ਕਰਕੇ ਆਇਆ ਮਿਹਨਤ। ਦੇਖ ਸਕਦੇ ਹੋ, ਮੂੰਹ ਲਾਲ ਲਾਲ ਹੋਇਆ ਪਿਆ। ਮਤਲਬ ਮੇਰਾ ਭਰਾ ਆਇਆ ਹੋਇਆ ਪਟਿਆਲੇ ਤੋਂ, ਉਹਨੇ ਮਿਹਨਤ ਕਰਾਈ ਸੀ। ਸੋ ਦੇਖ ਸਕਦੇ ਹੋ, ਪੂਰਾ ਬੰਦਾ ਮੁੜ ਕੇ ਨਾ ਭਿੱਜਿਆ ਹੋਇਆ, ਗੱਲਾਂ ਲਾਲ ਲੂਲ ਪਈਆਂ ਨੇ। ਹੁਣ ਹੀ ਆਇਆ ਮੈਂ। ਦੇਖ ਸਕਦੇ ਹੋ ਹਾਲਤ, ਹਾਲਤ ਤੁਹਾਨੂੰ ਆਪਣਾ ਆਹ ਦੇਖ ਲਓ, ਹਾਲਤ ਦੇਖ ਲਓ, ਲਿਬੜਿਆ ਪਿਆ ਪੂਰਾ। ਮੈਂ ਮਤਲਬ ਮੈਨੂੰ ਪਤਾ ਹੈ, ਇੰਨੇ ਦਿਨ ਹੋ ਗਏ ਆਪਾਂ ਵਲੌਗ ਨਹੀਂ ਪਾਇਆ, ਲੇਕਿਨ ਆਪਣੀ ਵੀਡੀਓ ਆਉਂਦੀਆਂ ਨੇ। ਇੱਕ ਮਤਲਬ ਕੋਈ ਅਰਜਨ ਆ ਗਈ ਸੀ ਤੇ ਤੁਹਾਨੂੰ ਇੱਕ ਖੁਸ਼ਬਰੀ ਖੁਸ਼ਬਰੀ ਦੱਸਦਾ, ਖੁਸ਼ਖਬਰੀ ਦੱਸਦਾ। ਦੇਖ ਲਓ, ਤਿਆਰ ਹੋ ਜੀ ਦੇਖਣ ਵਾਸਤੇ? One two and three. ਆ ਦੇਖ ਸਕਦੇ ਹੋ, ਆਪਣਾ ਕੰਪਿਊਟਰ ਲਿਆਤੇ ਜੀ। ਆਪਣਾ ਨਵਾਂ ਕੰਪਿਊਟਰ ਲਿਆਤਾ, ਤੀਹ ਹਜ਼ਾਰ ਦਾ ਆਪਣਾ ਕੰਪਿਊਟਰ ਆਇਆ ਸੀ ਤੇ ਪੰਜਾਹ ਹਜ਼ਾਰ ਆਪਣਾ ਲੱਗ ਗਿਆ ਸੀ। ਤੇ ਹੁਣ ਟੇਬਲ ਟੂਬਲ ਵੀ ਲਿਆਤੇ, ਦੇਖ ਸਕਦੇ ਹੋ। ਵਾਈਫਾਈ ਦੇ ਵੀ ਕਨੈਕਸ਼ਨ ਲਾਇਆ, ਤੁਹਾਨੂੰ ਵਾਈਫਾਈ ਵੀ ਦਿਖਾ ਸਕਦੇ ਹਾਂ। ਉਹ ਦੇਖ ਸਕਦੇ ਹੋ ਤੁਸੀਂ, ਵਾਈਫਾਈ ਲਾਇਆ ਆਪਾਂ, ਆਹ ਦੇਖੋ। ਤੇ ਆਪਾਂ ਇੱਧਰ ਆਪਾਂ ਕਰੋਕਰੀ ਦੀ ਅਲਮਾਰੀ ਵੀ ਲੈਤੀ ਆ। ਆਹ ਦੇਖੋ, ਆਪਾਂ ਅਲਮਾਰੀ ਲਿਆਤੀ ਆ। ਆਹ ਦੇਖ ਲਓ ਜੀ, ਆਪਾਂ ਅਲਮਾਰੀ ਲਿਆਤੀ ਹੈ। ਇਹਦੇ ਪਿੱਛੇ ਮਤਲਬ ਬਹੁਤ ਜ਼ਿਆਦਾ ਥਾਂ ਹੈ। ਇਹ ਮਤਲਬ ਆਪਾਂ ਹੋਰ ਕੋਈ ਹੋਰ ਵੀ ਚੀਜ਼ਾਂ ਰੱਖ ਸਕਦੇ ਹਾਂ। ਆਹ ਦੇਖ ਲਓ, ਪੂਰੀ ਬਹੁਤ ਥਾਂ ਹੈ, ਮਤਲਬ ਬਹੁਤ ਸਾਰਾ ਸਮਾਨ ਆ ਸਕਦਾ ਹੈ। ਇਹ ਆਪਾਂ ਨੂੰ ਲੱਗ ਗਈ ਸੀ ਸੱਤ ਹਜ਼ਾਰ, ਸਾਢੇ ਸੱਤ ਹਜ਼ਾਰ ਦੀ, ਨਹੀਂ ਦਸ ਹਜ਼ਾਰ ਦੀ ਲੱਗੀ ਸੀ ਆਪਾਂ ਨੂੰ। ਆਹ ਇਹਦੇ ਉੱਤੇ ਚਾਬੀ ਵੀ ਹੈਗੀ ਆ, ਮਤਲਬ ਕਿੱਥੇ ਆਪਾਂ ਜਾਣੇ ਹੋਵੇ ਚਾਬੀ ਹੈਗੀ ਉੱਤੇ। ਸੋ ਤੁਹਾਨੂੰ ਇੱਕ ਇੱਕ ਹੋਰ ਗੱਲ ਦੱਸਦਾ, ਮਤਲਬ ਕਿ ਮੇਰੇ ਦਾਦਾ ਜੀ ਨੇ ਕਿਹੜੇ, ਉਹਨਾਂ ਦਾ ਆਪਰੇਸ਼ਨ ਹੋਇਆ ਗੋਡਿਆਂ ਦਾ। ਮਤਲਬ ਕਿ ਕਦੋਂ ਦਾ ਹੋਇਆ ਆਪਰੇਸ਼ਨ? ਦੋ ਤਿੰਨ ਹਫ਼ਤੇ ਹੋ ਗਏ ਆਪਰੇਸ਼ਨ, ਕਿਉਂਕਿ ਆਪਣਾ ਵਲੌਗ ਵੀ ਨਹੀਂ ਆਇਆ, ਉਹ ਦਿਖਾ ਵੀ ਨਹੀਂ ਪਾਇਆ। ਤੁਹਾਨੂੰ ਦੇਖਦੇ ਹਾਂ ਹੁਣ ਘਰ ਹੈ ਕਿ ਨਹੀਂ, ਮਤਲਬ ਉਹਨਾਂ ਕਿਹਾ ਤੁਰਨ ਵਾਸਤੇ। ਸੋ ਆਪਾਂ ਦੇਖਦੇ ਹਾਂ ਉਹ ਘਰ ਹੈਗੇ ਨੇ ਤਾਂ ਨਹੀਂ। ਲੋ ਜੀ, ਆਪਣੇ ਦਾਦੂ ਤਾਂ ਘਰ ਹੈਗੇ ਨਹੀਂ, ਹੁਣ ਬਾਅਦ ਚੋਂ ਆਣਗੇ। ਚੱਲ ਆਪਾਂ ਕੱਲ੍ਹ ਨੂੰ ਆਪਣਾ ਵਲੌਗ ਆਊਗਾ ਜੀ, ਕੱਲ੍ਹ ਨੂੰ ਵਲੌਗ ਆਊ ਆਪਣਾ, ਕੱਲ੍ਹ ਨੂੰ ਵਲੌਗ ਆਊਗਾ ਜੀ। ਸੋ ਇਸ ਵੀਡੀਓ ਨੂੰ ਮਤਲਬ ਕਿ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਤੇ ਬੈਲ ਆਈਕਨ ਆਲ ਕਰ ਦੇਣਾ ਤੇ ਮਤਲਬ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਕਰੂ ਤੇ ਆਪਣਾ ਕੱਲ੍ਹ ਵਲੌਗ ਆਊਗਾ। ਮੈਂ ਮੈਨੂੰ ਪਤਾ ਮਤਲਬ ਕਿ ਇੰਨੇ ਦਿਨ ਹੋ ਗਏ ਆਪਾਂ ਵਲੌਗ ਨਹੀਂ ਆਇਆ ਆਪਣਾ। ਸੋ ਆ ਮੇਰੀ ਭੈਣ ਆ ਗਈ ਹੈ। ਦੇਖ, ਮੇਰੀ ਭੈਣ ਵੀ ਟਿਊਸ਼ਨ ਪੜ੍ਹਦੀ ਹੈ ਤੇ ਮੇਰਾ ਭਰਾ ਪਟਿਆਲਾ ਗਿਆ ਹੋਇਆ ਸੀ, ਉੱਥੇ ਪੜ੍ਹਾਈ ਕਰਦਾ।
ਸੋ ਹੁਣ ਆਪਣਾ ਕੱਲ੍ਹ ਨੂੰ ਵਲੌਗ ਆਊਗਾ। ਸੋ ਇਸ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕरें। ਸੋ ਹੁਣ ਆਪਾਂ ਇੱਥੇ ਗੱਲਾਂ ਬਾਤਾਂ ਕਰਦੇ ਪਏ ਹਾਂ। ਇੱਧਰ ਆਏ ਆਪਾਂ ਤਾਏ ਘਰੇ, ਤਾਇਆ ਜੀ ਘਰੇ। ਆਹ ਦੇਖ ਲਓ ਜੀ, ਆਪਣੀ ਹੁਣ ਆਪਣੇ ਤਾਏ ਜੀ ਚੌਲਾਂ ਚੌਲ ਚੁਗਦੇ ਪਏ ਨੇ, ਦੇਖ ਸਕਦੇ ਹੋ। ਕਿਹੜੇ ਆਹ ਨੇ, ਨਾਲੇ ਆਪਣੇ ਦਾਦੀ ਜੀ ਨੇ, ਦੇਖ ਸਕਦੇ ਹੋ। ਆਹ ਮਤਲਬ ਕਿ ਐਂ ਚੁਗਦੇ ਪਏ ਨੇ, ਕਿਹੜੇ ਇਹਦੇ ਚ ਆਹ ਨੇ, ਆਹ ਕੱਢਦੇ ਪਏ ਨੇ ਬਾਹਰ, ਆਹ ਚੁਗਦੇ ਪਏ ਨੇ ਜੀ। ਸੋ ਦੇਖ ਸਕਦੇ ਹੋ ਦਾਦੀ ਜੀ ਆਪਣੇ। ਸੋ ਦਾਦੀ ਲਈ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰੇ। ਚਲੋ ਜੀ, ਆਪਾਂ ਨੂੰ ਦੇਖਦੇ ਹਾਂ ਕਿ ਪਤਾ ਦਾਦੂ ਜੀ ਆਪਣੇ ਬਾਹਰ ਬੈਠੇ ਹੋਣ, ਆ ਤਾਂ ਜਾਣਗੇ ਵੈਸੇ, ਤੇ ਆਪਾਂ ਦੇਖ ਲਾਂਗੇ, ਰਾਤ ਨੂੰ ਬਲੌਗ ਬਣਾ ਲਾਂਗੇ। ਦੇਖ ਰਹੇ ਹਾਂ ਆਪਾਂ। ਇਹ ਇੱਧਰ ਇੱਧਰ ਵੀ ਨਹੀਂ, ਇੱਧਰ ਤਾਂ ਹੈਗੇ ਨਹੀਂ। ਸੋ ਆਪਾਂ ਹੁਣ ਆਪਾਂ ਨਹਾ ਕੇ ਨਹਾ ਕੇ ਤੁਹਾਡੇ ਨਾਲ ਮਿਲਦੇ ਹਾਂ ਜੀ। ਚਲੋ ਜੀ, ਆਹ ਦੇਖ ਸਕਦੇ ਗਰੀਨਰੀ। ਉਹ ਆਪਣੇ ਸਾਹਮਣੇ ਟਰੈਕਟਰ ਹੈ ਤੇ ਆਪਣੀ ਗਊ ਮਾਤਾ ਜੀ। ਸੋ ਗਊ ਮਾਤਾ ਲਈ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰੇ। ਚਲੋ ਜੀ, ਤੁਹਾਨੂੰ ਹੁਣ ਆਪਾਂ ਨਹਾ ਕੇ ਮਿਲਦੇ ਹਾਂ ਜੀ। ਦੇਖ ਲਓ, ਆਪਣੇ ਦਾਦਾ ਜੀ ਆ ਗਏ ਨੇ। ਇਹਨਾਂ ਦੇ ਆਲੇ ਗੋਡੇ ਦਾ ਆਪਰੇਸ਼ਨ ਹੋਇਆ, ਖੱਬੇ ਗੋਡੇ ਦਾ। ਆ ਦੇਖ ਸਕਦੇ ਮੇਰੇ ਦਾਦਾ ਜੀ, ਮਤਲਬ ਆਹ ਆਪਣੇ ਇਹਦੇ ਨਾਲ ਹੀ ਤੁਰਦੇ ਨੇ, ਮਤਲਬ ਤੁਰਨ ਵੀ ਕਿਹਾ। ਤੇ ਆਪਣੇ ਮਤਲਬ ਕਿ ਤਾਊ ਜੀ ਵੀ ਆ ਗਏ ਨੇ। ਖਾਲੀ ਆਪਣੇ ਦਾਦੂ ਜੀ ਆ ਗਏ ਨੇ, ਦੇਖ ਸਕਦੇ ਹੋ। ਆਲੇ ਗੋਡੇ ਦਾ ਉਹਨਾਂ ਦਾ ਆਪਰੇਸ਼ਨ ਹੋਇਆ, ਨਵਾਂ ਗੋਡਾ ਪਿਆ ਤੇ ਇਹਦੇ ਸਹਾਰੇ ਨਾਲ ਉਹ ਤੁਰਦੇ ਨੇ। ਸੋ ਮੇਰੇ ਤਾਊ ਜੀ ਵੀ ਆਏ ਨੇ, ਤਾਂ ਆਪਣੇ ਤਾਊ ਜੀ ਦਿਖਾਉਣਾ ਨਹੀਂ ਆਏ ਨੇ, ਲੁਧਿਆਣੇ ਕੰਮ ਕਰਦੇ ਨੇ। ਆਹ ਦੇਖ ਸਕਦੇ ਹੋ ਮੇਰੇ ਤਾਊ ਜੀ ਥੱਕੇ ਹਾਰੇ ਵਿਚਾਰੇ ਆਏ ਨੇ। ਕਿਵੇਂ ਜੀ, ਹੱਲ ਕਰ ਦੋ। ਦੇਖ ਸਕਦੇ ਹੋ ਜੀ। ਤੇ ਹੁਣ ਆਪਾਂ ਵੀ ਨਹਾਉਂਦੇ ਹਾਂ, ਆਪਾਂ ਕਦੇ ਨਹਾਤੇ ਨਹੀਂ। ਸੋ ਨਹਾਉਂਦੇ ਹਾਂ ਯਾਰ ਜੋ ਆਪਾਂ ਹੁਣ ਤੁਹਾਨੂੰ ਨਹਾ ਕੇ ਮਿਲਦੇ ਹਾਂ, ਆਪਾਂ ਚੱਲਦੇ ਹਾਂ ਆਪਣੇ ਘਰ ਵੱਲ ਨੂੰ ਜੀ।
ਇੱਕ ਲਿਆਓ ਜੀ ਤਵਾ ਲਿਆਓ, ਇੱਕ ਚਕਲਾ ਵੇਲਣਾ ਅੰਦਰੋਂ ਲਿਆਓ ਤੇ ਡੱਬਾ ਰੋਟੀ ਵਾਲਾ।
ਦੇਖੋ ਜੀ, ਮਤਲਬ ਥੱਕੇ ਹਾਰੇ ਤਾਂ ਵੀ ਕੰਮ ਤਾਂ ਕਰਾਉਣਾ ਹੀ ਆਪਣੇ ਨੂੰ।
ਆ ਲੈ ਡੱਬੂ ਦੇ ਅੰਦਰ ਚੱਕਣਾ ਵੀ ਇਹਨਾਂ ਦੇ ਤਵਾ।
ਲਿਆ ਦੇ, ਲਿਆ ਦੇ। ਆ ਕੰਮ ਹੋ ਗਿਆ ਆਪਣਾ। ਆਪਾਂ ਦੇਖ ਸਕਦੇ ਹਾਂ ਆਪਣਾ ਘਰ ਹੈ ਜੀ, ਆਪਣੀ ਬਿਲਡਿੰਗ, ਬੁਰਜ ਖਲੀਫਾ ਸਾਡਾ ਜੀ, ਬੁਰਜ ਖਲੀਫਾ ਸਾਡਾ। ਆਪਣਾ ਛੋਟਾ ਗੇਟ ਹੈ ਇਹ, ਮਤਲਬ ਛੋਟਾ ਗੇਟ ਹੈ। ਸਾਡੀ ਆਹ ਐਂਟਰੀ ਨਹੀਂ, ਇਹਦੇ ਤਾਊਆਂ ਦੀ ਉਹ ਸਾਹਮਣੇ ਵਾਲੀ ਐਂਟਰੀ ਆ। ਉਹ ਦੇਖ ਲਓ, ਉਹ ਸਾਹਮਣੇ ਵਾਲੀ ਐਂਟਰੀ ਆ। ਉਹ ਮੇਰੇ ਦਾਦੀ ਜੀ ਤੰਦੂਰ ਖਾਂਦੇ ਪਏ ਨੇ। ਤੇ ਆਹ ਦੇਖ ਸਕਦੇ ਹੋ, ਇੱਧਰ ਆਪਣੀ ਇਹ ਰੋਲਸ ਰਾਇਸ ਖੜੀ, ਰੋਲਸ ਰਾਇਸ ਨਹੀਂ ਵੈਸੇ ਸਵਿਫਟ ਹੈ, ਨਵਾਂ ਮਾਡਲ, ਨਵਾਂ ਮਾਡਲ। ਇਹ ਆਪਣਾ ਮੇਨ ਗੇਟ ਆ ਤੇ ਆਪਣਾ ਇੱਧਰ ਘਰ ਦੀ ਲੁੱਕ ਹੈ ਜੀ।
ਵੈਸੇ ਤੁਸੀਂ ਇੱਕ ਵਾਰੀ ਕਮੈਂਟ ਕਰਿਓ। ਤੇ ਤੁਸੀਂ ਆਹ ਆਪਣੀ ਸਕੂਟੀ ਖੜੀ ਹੈ, ਇੱਧਰ ਆਪਣਾ ਸਾਈਕਲ ਹੈ ਤੇ ਇੱਕ ਆਪਣੇ ਕੋਲ ਮੋਟਰਸਾਈਕਲ। ਮੇਰੇ ਪਾਪਾ ਗਏ ਨੇ ਹੁਣ ਡਿਊਟੀ ਤੇ, ਉਹ ਲੈ ਕੇ ਗਏ ਨੇ, ਲੁਧਿਆਣੇ ਕਰਦੇ ਕੰਮ। ਹੁਣ ਤੁਸੀਂ ਇਹ ਕਮੈਂਟ ਕਰਿਓ ਤੇ ਫਿਰ ਹਾਊਸ ਟੂਰ ਦਾ ਕਮੈਂਟ ਕਰਿਓ, ਤੁਹਾਨੂੰ ਹਾਊਸ ਟੂਰ ਦਿਖਾਵਾਂਗੇ। ਲੇਕਿਨ ਆਪਾਂ ਹੁਣ ਨਹੀਂ ਦਿਖਾਉਂਦੇ ਕਿਉਂਕਿ ਲਾਈਕ, ਸ਼ੇਅਰ, ਕਮੈਂਟ ਔਰ ਸਬਸਕ੍ਰਾਈਬ ਕਰਿਓ ਇਸ ਵੀਡੀਓ ਤੋਂ। ਮਤਲਬ ਅਜੇ ਚੱਲਿਆ ਨਹੀਂ। ਹੰਡਰਡ ਹੰਡਰਡ ਮਤਲਬ ਸੌ ਲਾਈਕ ਕਰ ਦਿਓ, ਤੁਹਾਨੂੰ ਹਾਊਸ ਟੂਰ ਦੇਵਾਂਗੇ ਆਪਾਂ ਜੀ। ਸੋ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਨਹੀਂ, ਟੈਨਸ਼ਨ ਨਾ ਕਰੋ। ਇਹ ਗੇਟ ਹੈ। ਸੋ ਤੁਹਾਨੂੰ ਇੱਥੇ ਬੰਦ ਕਰਦੇ ਹਾਂ ਤੇ ਨਹਾ ਕੇ ਤੁਹਾਡੇ ਨਾਲ ਮਿਲਦੇ ਹਾਂ ਜੀ। ਲੋ ਜੀ, ਆਪਣਾ ਤਾਂ ਇੱਥੇ ਨਹਾਉਣ ਲੱਗਿਆ ਮੈਂ, ਬਾਹਰ ਨੂੰ ਦਿਖਾਉਂਦਾ ਸਿੱਧੀ ਬਾਲਟੀ। ਇੱਧਰ ਆਪਾਂ ਪਾਣੀ ਚੱਲਦਾ ਪਿਆ, ਠੰਡਾ ਵੀ ਚਲਾ ਹੀ ਦਿੰਦੇ ਹਾਂ, ਬਾਹਲਾ ਤੱਤੇ ਨਾਲ ਨਹਾਈਦਾ। ਤੇ ਆਪਾਂ ਤੇ ਤੁਹਾਨੂੰ ਦੱਸਾਂ, ਆਪਾਂ ਨੇ ਬਈ ਆਹ ਸਾਬਣ ਯੂਜ਼ ਕਰਦੇ ਹਾਂ, ਆਹ ਸੋਪ ਕਰਦੇ ਹਾਂ ਯੂਜ਼, ਨਾ ਭੁੱਲ ਗਏ। ਇਹ ਹੁੰਦਾ ਮਤਲਬ ਨੀਲਾ ਨੀਲਾ ਜਿਹਾ ਉਹਦੇ ਹੁੰਦਾ, ਮਤਲਬ ਕਿ ਨੀਲਾ ਜਿਹਾ ਹੁੰਦਾ ਉਹਦੇ ਤੋਂ, ਐ ਨੀਲਾ ਜਿਹਾ ਹੁੰਦਾ, ਲੈ ਨਹੀਂ ਹੁੰਦਾ। ਸੋ ਸੋ ਤੁਹਾਨੂੰ ਹੁਣ ਆਪਾਂ ਨਹਾ ਕੇ ਮਿਲਦੇ ਹਾਂ ਜੀ। ਹਾਂ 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 ਜੀ, ਹਾਂ ਹਾਂ, ਹੋ ਗਿਆ ਪਾਣੀ ਦਾ। ਦੇਖ ਨਾ ਡੋਲੇ, ਦੇਖ ਲਓ, ਦੇਖ ਲਓ। ਆਈ ਆ ਮੇਰਾ ਆਪਣਾ ਜੀਰਾ ਬਾਬਾ ਸੋ ਤੁਹਾਨੂੰ ਆਪਾਂ ਨਹਾ ਕੇ ਮਿਲਦੇ ਆ ਜੀ। ਸ਼ੋਰ। ਲੋ ਜੀ, ਆਪਾਂ ਹੁਣ ਨਹਾ ਕੇ ਆ ਚੁੱਕੇ ਹਾਂ ਬਾਹਰ ਚੋਂ। ਹੁਣ ਆਪਾਂ ਇੱਥੇ ਬੈਠੇ, ਹੁਣ ਆਪਣਾ ਖਾਣਾ ਆਉਂਦਾ ਪਿਆ। ਸੋ ਜਦੋਂ ਖਾਣਾ ਹੋਵੇ ਤੁਹਾਨੂੰ ਦੱਸਾਂਗੇ ਖਾਣੇ ਵਿੱਚ ਕੀ ਕੁਛ ਹੈ। ਵੈਸੇ ਤਾਂ ਹੁਣੀ ਦੱਸ ਦਿੰਦਾ, ਅੱਜ ਖਾਣੇ 'ਚ ਹੈਗੇ ਨੇ ਰਾਜਮਾਂਹ ਚੌਲ, ਰਾਜਮਾਂਹ ਐਂਡ ਚੌਲ। ਸੋ ਆਪਾਂ ਟੇਸਟ ਕਰਦੇ ਹਾਂ, ਨਾਲ ਸਲਾਦ ਆਪਣਾ, ਤੇ ਆਪਾਂ ਟੇਸਟ ਕਰਕੇ ਤੁਹਾਨੂੰ ਦੱਸਦੇ ਹਾਂ ਕਿਹੋ ਜਿਹਾ ਬਣਿਆ। ਸੋ ਆਪਣਾ ਹੁੰਦਾ ਪਿਆ ਜੀ, ਕਦੋਂ ਆਊਗਾ ਤੁਹਾਡੇ ਨਾਲ ਮਿਲਾਂਗੇ ਜੀ। ਲੋ ਜੀ, ਆਪਣੇ ਰਾਜਮਾਂਹ, ਆਪਣੇ ਚੌਲ ਆ ਗਏ ਤੇ ਆਪਣੀਆਂ ਰਾਜਮਾਂਹ ਆ ਗਈ। ਸੋ ਤੁਹਾਨੂੰ ਹੁਣ ਟੇਸਟ ਕਰਕੇ ਦੱਸਦੇ ਹਾਂ ਆਪਾਂ।
ਖਾਣਾ ਤਾਂ ਬਹੁਤ ਟੇਸਟੀ ਬਣਿਆ। ਸੋ ਆਪਾਂ ਇਸ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਤੁਹਾਨੂੰ ਵਲੌਗ ਵਧੀਆ ਲੱਗੇ, ਇਸ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਔਰ ਸਬਸਕ੍ਰਾਈਬ ਕरें ਤੇ ਨੋਟੀਫਿਕੇਸ਼ਨ ਆਲ ਕਰਨਾ, ਬੈਲ ਆਈਕਨ, ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਤੁਰ ਜੇ। ਤੇ ਤੇ ਤੁਸੀਂ ਮੇਰਾ ਹਾਊਸ ਟੂਰ ਦੇਖਣਾ ਹੈ ਤਾਂ ਹੰਡਰਡ ਕੇ ਲਾਈਕਸ ਤੇ ਕਮੈਂਟ ਕਰੋ, ਫਿਰ ਤੁਹਾਨੂੰ ਹਾਊਸ ਟੂਰ ਦਿਖਾਵਾਂਗੇ। ਸੋ ਆਪਾਂ ਆਲੇ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਜੀ।